ਵਧੀਆ ਸਗਾ ਤੇ ਦੇਖਿਆ ਕਰ। ਤੂੰ ਵੀ ਐਂ ਪਾਇਆ ਕਰ ਬਣਾ ਬਣਾ ਕੇ।
ਹਕੂਮਤ ਵੱਲੋਂ ਜਿੰਨਾ ਉਹਦਾ ਪਰਿਵਾਰ ਸੀ, ਪਰਿਵਾਰ ਨੂੰ ਵੀ ਸਾਰੇ ਨੂੰ ਸ਼ਹੀਦ ਕਰ ਦਿੱਤਾ ਗਿਆ। ਉਦੋਂ ਇੰਨਾ ਜ਼ਿਆਦਾ ਸਮਾਂ ਖਰਾਬ ਸੀ, ਪਰ ਕਿਉਂਕਿ ਜਿਹੜੇ ਗੁਰੂ ਮਹਾਰਾਜ ਦੀ ਸ਼ਰਨ ਦੇ ਵਿੱਚ ਚਲੇ ਜਾਂਦੇ ਸੀ ਔਰ ਉਹ ਨੰਦਾ ਦੀ ਪੁਰੀ ਦੇ ਵਿੱਚ ਗੁਰ ਸੰਗਤ ਜੀ ਗੁਰੂ ਮਹਾਰਾਜ ਦੀ ਸ਼ਰਨ ਦੇ ਵਿੱਚ ਜਿਹਨੇ ਜਾਣਾ, ਕਾਫ ਕਿਲਾ ਸੀ ਕਿਤੇ ਸਵਰਗ ਜੈਸਾ, ਰਿਹਾ ਦਸਵਾਂ ਨੂਰ ਬਿਰਾਜ ਜਥੇ।
ਵੀਡੀਓ ਹੀ ਬਣਾਈ।
ਬੜੀਆਂ ਸ਼ਾਨਾਂ ਸੀ ਸ਼ਾਹੀ ਦਰਬਾਰ ਦੀਆਂ, ਹੁੰਦੇ ਸਜਦੇ ਸੀ ਮਹਾਰਾਜ ਜਿੱਥੇ। ਨਿਤ ਸੰਗਤਾਂ ਆਉਂਦੀਆਂ ਦਰਸ਼ਨਾਂ ਨੂੰ, ਦੁੱਖ ਸੁਣਦੇ ਗਰੀਬ ਨਵਾਜ਼ ਜਿੱਥੇ। ਸ੍ਰੀ ਗੁਰੂ ਦਸ਼ਮੇਸ਼ ਦਰਬਾਰ ਸੀਗਾ, ਰਹਿੰਦੇ ਸੋਹਣਿਆਂ ਦੇ ਸਰਤਾਜ ਜਿੱਥੇ।
ਬਣਾ ਲਈ।
ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ।